ਭਾਜੀ ਪਿੰਡ ਮੈਂ ਦੋ ਚਾਰ ਮੁੰਡਿਆਂ ਨੂੰ ਆਪਣੀ ਸਾਰੀ ਕਹਾਣੀ ਸਟੋਰੀ ਦੱਸੀ ਆ, ਯਾਰ ਮੇਰੀ ਬੈਗ ਦੇਖੋ ਆਣ ਕੇ ਭਾਜੀ, ਮੇਰੀ ਹੈਲਪ ਕਰੋ ਹਨਾ, ਵੀ ਮੇਰੀ ਮੇਰਾ ਵੀਰ ਕੁਛ ਤਾਂ ਹੈਲਪ ਕਰੋ ਮੇਰੀ।
ਹੂੰ ਹੂੰ ਹੂੰ
ਤੇ ਨਹੀਂ ਭਾਜੀ।
ਅੱਜ ਤੱਕ ਵੀ ਕਿਸੇ ਸਪੋਰਟਸ ਕਲੱਬ ਨੇ ਕਿਸੇ ਨਾਲ ਧੋਖਾ ਨਹੀਂ ਕੀਤਾ। ਇਸ ਬੰਦੇ ਸਾਰੇ ਗਵਾਹ ਆ, ਤੁਸੀਂ ਪਲੇਅਰ ਬੈਠੇ ਆ, ਇਹਨਾਂ ਨੂੰ ਪੁੱਛ ਸਕਦੇ ਆ, ਕਿਸੇ ਨਾਲ ਧੋਖਾ ਨਹੀਂ ਕੀਤਾ ਅੱਜ ਤੱਕ ਕਿਸੇ ਵੀ ਪਲੇਅਰ ਨੇ ਜਾਂ ਪਲੇਅਰ ਦੀ ਹੈਲਪ ਨਹੀਂ ਕੀਤੀ। ਇਹ ਸਿਰਫ ਕਹਿਣ ਦੀਆਂ ਗੱਲਾਂ ਆ। ਤੇ ਜਿੱਥੇ ਵੀ ਸਪੋਰਟਸ ਕਲੱਬ ਨੂੰ ਕਿਹਾ, ਉੱਥੇ ਸਪੋਰਟਸ ਕਲੱਬ ਖੜੀ ਆ ਜਿੱਦਾਂ ਅੱਜ ਤੱਕ।
ਜੇ ਭਾਜੀ ਸਨਮਾਨ ਕਹਿ ਵੀ ਦੇਣਾ ਹਨਾ, ਮੇਰੀ ਭਾਜੀ ਬੇਇੱਜ਼ਤੀ ਪਿੰਡ ਦੇ ਹੋਈ ਬਹੁਤ ਜ਼ਿਆਦੀ ਵੀ ਸਣੀ ਦਾ ਸਨਮਾਨ ਆ ਜਾਂ ਮੋਟਰਸਾਈਕਲ ਨਾਲ ਜਾਂ ਇਕਵੰਜਾ ਹਜ਼ਾਰ ਰੁਪਈਏ ਨਾਲ, ਇੱਕ ਚੀਜ਼ ਨਾਲ ਹੋਣਾ ਹੀ ਹੋਣਾ।
ਹਾਂ ਹਾਂ ਪਿੰਡ ਦੇ ਟੂਰਨਾਮੈਂਟ ਤੇ?
ਪਿੰਡ ਦੇ ਟੂਰਨਾਮੈਂਟ 'ਤੇ ਭਾਜੀ ਸੱਤ ਅੱਠ ਹਜ਼ਾਰ ਰੁਪਈਆ ਭਾਜੀ ਉੱਪਰੋਂ ਹੋਇਆ ਮੇਰਾ।
ਅੱਛਾ ਅੱਛਾ।
ਭਾਜੀ ਉਹ ਵੀ ਪੈਸੇ ਨਹੀਂ ਮੈਨੂੰ ਮਿਲੇ।
ਕਿਹੜੇ ਬੰਦੇ ਨੇ ਉਹਨੂੰ ਮੋਟਰਸਾਈਕਲ ਦਾ ਕਿਹਾ? ਇਕਵੰਜਾ ਹਜ਼ਾਰ ਦੀ ਗੱਲ ਕਰਦਾ, ਮੋਟਰਸਾਈਕਲ ਦੀ ਗੱਲ ਕਰਦਾ, ਕਬੱਡੀ 'ਚੋਂ ਰੋਂਦਾ ਮੈਂ ਘਰ ਗਿਆ, ਇਦਾਂ ਦੀਆਂ ਗੱਲਾਂ ਕੀਤੀਆਂ ਹਨਾ। ਤੇ ਆਹ ਜਿੰਨੇ ਬੰਦੇ ਆ ਇੱਥੇ, ਬੰਦੇ ਬਾਹਰੋਂ ਵੀ ਆਏ ਆ, ਮੈਂ ਤੁਹਾਨੂੰ ਲਿਸਟ ਕੱਢ ਕੇ ਦਿਖਾ ਦਿੰਦਾ, ਔਨ ਰਿਕਾਰਡ ਪੈਸੇ ਪਾਏ ਆ ਬੰਦਿਆਂ ਨੇ ਬਾਹਰੋਂ। ਕਿਸੇ ਦੀ ਸਤਾਰਾਂ ਹਜ਼ਾਰ ਦੀ ਲਿਸਟ ਆ, ਕਿਸੇ ਦੀ ਦਸ ਹਜ਼ਾਰ ਦੀ ਆ, ਕਿਸੇ ਦੀ ਘੱਟੋ ਘੱਟ ਪੱਚੀ ਬੰਦੇ ਹੋਣੇ ਆ ਨਾ। ਮੈਂ ਤੁਹਾਨੂੰ ਗਿਣਾ ਵੀ ਦਿੰਦਾ ਜਾਂ ਦਿਖਾ ਦਿੰਦਾ।
ਹੂੰ ਹੂੰ ਭਾਜੀ ਵੈਸੇ ਨਾ ਮੈਨੂੰ ਉਮੀਦ ਨਹੀਂ ਸੀ ਇੰਨੀ ਛੇਤੀ ਬੋਪਾਰਾਏ ਪਿੰਡ ਆਉਣਾ ਪੈ ਜਾਊਗਾ। ਬਾਕੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ, ਤੁਸੀਂ ਸਪਸ਼ਟੀਕਰਨ ਦੇਣ ਵਾਸਤੇ ਆਪਾਂ ਨੂੰ ਯਾਦ ਕੀਤਾ ਹਨਾ, ਕਿਉਂਕਿ ਪੱਖ ਜਿਹੜਾ ਹੁੰਦਾ ਨਾ ਭਾਜੀ, ਇੱਕ ਜਿਹੜੀ ਇੱਕ ਤਰਫਾ ਗੱਲ ਹੁੰਦੀ ਆ ਉਹ ਕਿਸੇ ਟਾਈਮ ਬਹੁਤ ਨੁਕਸਾਨ ਕਰਾ ਦਿੰਦੀ ਪਿੰਡ ਦਾ ਹਨਾ।
ਬਿਲਕੁਲ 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 ਵੀਰ ਜੀ, ਚੱਕਰ ਇਦਾਂ ਵੀ ਜਿੱਦਾਂ ਇਹ ਸਪੋਰਟਸ ਕਲੱਬ ਸਾਡੀ ਨਾ ਬੋਪਰਾਵਾਂ ਦੀ ਬਹੁਤ ਪੁਰਾਣੀ ਸਪੋਰਟਸ ਕਲੱਬ ਆ, ਲਗਭਗ ਸਤਵੰਜਵਾਂ ਅਠਵੰਜਵਾਂ ਟੂਰਨਾਮੈਂਟ ਹੁਣ ਹੋ ਚੁੱਕਾ ਨਾ ਪਿੰਡ।
ਤੇ ਅੱਛਾ ਜੀ, ਅੱਛਾ ਜੀ।
ਕਿ ਸਪੋਰਟਸ ਕਲੱਬ ਦੇ ਸਾਡੇ ਬਹੁਤ ਪੁਰਾਣੇ ਪਲੇਅਰ ਜਸਵੀਰ ਸਿੰਘ ਘੁੱਗ, ਜੈਲੀ, ਸੁੱਖਾ ਕੈਨੇਡਾ ਆ ਹਨਾ, ਤੇ ਸਰਪੰਚ ਸਾਹਿਬ ਸਾਡੇ ਪਹਿਲੋਂ ਇੱਥੇ ਵੀ ਰਹੇ ਉਹ।
ਹੂੰ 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 ਅੱਛਾ ਜੀ।
ਤੇ ਸਾਡੇ ਛਾਨ ਪਿੰਡ ਦੀ ਮਦਨ ਗੋਪਾਲ ਕਬੱਡੀ ਕੋਚ, ਸਤਵਿੰਦਰ ਮੁੰਡਾ ਇਕਹੱਤਰ ਬਹੱਤਰ ਵਾਲਾ ਹਨਾ, ਜਿਹਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ।
ਹੂੰ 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 ਹੂੰ
ਜਿੱਦਾਂ ਜਿਹੜੇ ਬੰਦੇ ਨੇ ਨਾਂ ਰੋਸ਼ਨ ਕੀਤਾ, ਸਾਨੂੰ ਜਿੱਦਾਂ ਖੁਸ਼ੀ ਆ ਬਹੁਤ ਜ਼ਿਆਦਾ ਇਹ ਗੱਲ ਦੀ।
ਹੂੰ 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 ਹੂੰ
ਤੇ ਆਪਾਂ ਚਾਹੁੰਦੇ ਆ ਵੀ ਹਾਂ ਉਹ ਬੰਦੇ ਸਨਮਾਨਿਤ ਹੋਣ ਹਨਾ, ਜਿਹਦਾ ਕੋਈ ਪਿੰਡ ਦਾ, ਚਲੋ ਜਿਹੜਾ ਪਲੇਅਰ ਵੀ ਪਿੰਡੋਂ ਖੇਡਦਾ ਆ ਕੋਈ ਗੱਲ ਨਹੀਂ ਹਨਾ, ਖੇਡਦਾ ਕੁਛ ਨਾ ਕੁਛ ਕਰਦਾ ਆ, ਖੁਸ਼ੀ ਆ ਨਾ।
ਹੂੰ ਹੂੰ
ਪਰ ਮੇਨ ਮਕਸਦ ਇਹ ਆ ਵੀ ਜੇ ਆਪਾਂ ਸਪੋਰਟਸ ਕਲੱਬ ਆਪਣੀ ਉਹਦੇ ਵਾਸਤੇ ਕੁਛ ਕਰ ਰਹੀ ਆ, ਜਾਂ ਤੁਹਾਨੂੰ ਮੈਂ ਵਿਦ ਪ੍ਰੂਫ ਹਨਾ, ਜਿੱਦਾਂ ਬਾਹਰੋਂ ਬੰਦਿਆਂ ਨੇ ਪੈਸੇ ਪਾਏ ਆ ਜਾਂ ਕੁਛ ਕੀਤਾ ਆ ਸਪੋਰਟਸ ਕਲੱਬ ਲਈ ਜਾਂ ਇਹ ਪਲੇਅਰ ਵਾਸਤੇ ਜਿਹੜਾ ਇਹੋ ਗੱਲਾਂ ਕਰਦਾ ਹਨਾ, ਇਹਨਾਂ ਨੂੰ ਵਿਦ ਪ੍ਰੂਫ ਆਪਾਂ ਦਿਖਾ ਸਕਦੇ ਸਾਰਾ ਕੁਝ ਬੰਦਿਆਂ ਨੇ ਜਦੋਂ ਜਿੰਨੇ ਜਿੰਨੇ ਪੈਸੇ ਪਾਏ ਆ, ਵਿਦ ਨਾਮ ਹਨਾ, ਵਿਦ ਫੋਨ ਨੰਬਰ ਵੀ ਦੇ ਸਕਦੇ, ਤੁਸੀਂ ਪੁੱਛ ਸਕਦੇ ਆ।
ਹੂੰ ਹੂੰ ਹਾਂਜੀ ਹਾਂਜੀ। ਅੱਛਾ ਜੀ। ਨਹੀਂ ਭਾਜੀ, ਇਹ ਜਿਹੜਾ ਸਣੀ ਸਣੀ ਆ ਪਲੇਅਰ ਜਿਹਦੀ ਮੈਂ ਇੰਟਰਵਿਊ ਕੀਤੀ ਆ ਪਰਸੋਂ, ਉਹ ਜਿੱਦਾਂ ਆਪਣੇ ਦੱਸ ਰਿਹਾ ਵੀ ਮੇਰੇ ਹਾਲਾਤ ਇੰਨੇ ਮਾੜੇ ਆ ਵੀ ਮੈਂ ਦੋ ਹਜ਼ਾਰ ਚਾਰ ਤੋਂ ਕਬੱਡੀ ਖੇਡਦਾ ਆ ਰਿਹਾ, ਮੇਰੀ ਪਿੰਡ ਵੱਲੋਂ ਸਪੋਰਟ ਨਹੀਂ ਹੋਈ।
ਹਾਂ ਬੰਦੇ
ਵੀ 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 ਤੁਹਾਡੀ ਨੌਲੇਜ ਦੇ ਵਿੱਚ ਵੈਸੇ ਗੱਲ ਹੈਗੀ ਸੀ, ਮਤਲਬ ਕਿ ਇਹਦੇ ਘਰ ਦੇ ਹਾਲਾਤ ਇਦਾਂ ਦੇ ਆ?
ਪਿੰਡ ਵੱਲੋਂ ਸਪੋਰਟ ਭਾਜੀ ਘਰ ਦੇ ਹਾਲਾਤਾਂ ਕਰਕੇ ਤੇ ਇਹਨੇ ਹਰ ਪਲੇਅਰ ਦੇ ਨਾਲ ਕੰਟੈਕਟ ਕੀਤਾ ਹਨਾ।
ਅੱਛਾ।
ਸਾਡੇ ਪਿੰਡ ਦੇ ਪਲੇਅਰਾਂ ਨਾਲ, ਜਿੰਨੇ ਸਾਡੇ ਐਨ ਆਰ ਆਈ ਵੀਰ ਆ ਹਨਾ, ਮੁੰਡਾ ਦੁਬਈ ਤੋਂ ਇੰਦਰਜੀਤ ਆ, ਆਪਣੇ ਇਹ ਘੁੱਗ ਭਾ ਆ, ਇਹਨਾਂ ਦੇ ਭਤੀਜੇ, ਆਪਣੇ ਜਿੰਨੇ ਵੀ ਮੁੰਡੇ ਕੈਫ ਆ ਹਨਾ, ਮੈਂ ਤੁਹਾਨੂੰ ਵਿਦ ਲਿਸਟ ਜਿੱਦਾਂ ਲਿਖਾ ਸਕਦਾ, ਸਾਰੇ ਦਿਖਾ ਸਕਦਾ।
ਹਾਂ ਹਾਂ ਹੂੰ ਹੂੰ ਓਕੇ।
ਇਹਨਾਂ ਨੇ ਜਿੰਨਿਆਂ ਨੇ ਇਹਨਾਂ ਨੇ ਆਪਣੇ ਇਹ ਬੰਦਿਆਂ ਨੇ ਪੈਸੇ ਰਾਈਟ ਆਪਣਾ ਇਕੱਲੇ ਇਕੱਲੇ ਤੁਹਾਨੂੰ ਬੰਦੇ ਦਾ ਨਾਂ ਲਿਖਾਣਾ ਜਿਹੜੇ ਬੰਦਿਆਂ ਨੇ ਅੱਜ ਤੱਕ
ਇਹ ਭਾਈ ਆਪਾਂ ਸਿੱਧਾ ਜਾਣਾ। ਬਾਕੀ ਕੋਈ ਨਹੀਂ, ਆਪਾਂ ਗਰਾਊਂਡ 'ਚ ਪਹੁੰਚ ਕੇ ਗਰਾਊਂਡ 'ਚ ਪਹੁੰਚ ਕੇ ਆਪਾਂ ਗੱਲ ਕਰਦੇ ਹਾਂ।
ਅੱਜ ਤੱਕ ਪੈਸੇ ਭੇਜੇ ਆ। ਪਰ ਕਿਸੇ ਕਿਸੇ ਨੂੰ ਭੰਡੀ, ਹਾਂ ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਜੇ ਕੋਈ ਪ੍ਰੋਬਲਮ ਆ ਤੁਹਾਡੀ ਫਾਈਨੈਂਸ਼ੀਅਲੀ ਤੁਹਾਨੂੰ ਕੋਈ ਪ੍ਰੋਬਲਮ ਆ, ਤੁਸੀਂ ਵਧੀਆ ਨਹੀਂ ਖੇਡ ਸਕੇ ਹਨਾ, ਤੇ ਕਿਸੇ ਨੂੰ ਭੰਡਣ ਨੂੰ, ਸਪੋਰਟਸ ਕਲੱਬ ਨੂੰ ਜਾਂ ਪਿੰਡ ਨੂੰ ਭੰਡਣ ਦੀ ਲੋੜ ਨਹੀਂ।
ਹਾਂ ਹਾਂ ਹੂੰ ਹੂੰ ਹੂੰ
ਅਗਲੇ ਨੂੰ ਕਹੋ ਭਾਈ ਸਾਹਿਬ ਮੈਨੂੰ ਆਹ ਚੀਜ਼ ਦੀ ਜ਼ਰੂਰਤ ਆ, ਕਿ ਮੇਰੇ ਪਿੰਡ ਨੇ ਵੀ ਬਹੁਤ ਜ਼ਿਆਦਾ ਸਪੋਰਟ ਕੀਤੀ ਆ, ਹੋਰ ਵੀ ਵੀਰ ਜਿੰਨੇ ਕਬੱਡੀ ਦੇ ਨਾਲ ਆਪਣੇ ਪਿਆਰ ਰੱਖਦੇ ਆ ਵੀ ਤੁਸੀਂ ਵੀ ਮੇਰੀ ਸਪੋਰਟ ਕਰੋ, ਵੀ ਮੇਰਾ ਮੈਂ ਨਾ ਵਧੀਆ ਬਹੁਤਾ ਖੇਡ ਸਕਿਆ ਤੇ ਨਾ ਮੈਂ ਕਹਿਣ ਦਾ ਮਤਲਬ ਮੇਰਾ ਘਰ ਦਾ ਸਰਕਲ ਨਹੀਂ ਚੱਲਦਾ ਵਧੀਆ ਹਨਾ।
ਹੂੰ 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 ਹਾਂਜੀ ਹਾਂਜੀ ਹਾਂਜੀ
ਤੇ ਬੰਦੇ ਐਟੋਮੈਟਿਕਲੀ ਭਾਜੀ ਲੋਕਾਂ ਨੇ ਬਦਾਮਾਂ ਦੇ ਲੰਗਰ ਚਲਾਤੇ ਦਿੱਲੀ ਦੇ ਵਿੱਚ ਜਾ ਕੇ ਹਨਾ।
ਆਟੋਮੈਟਿਕ।
ਕਿਹੜੀ ਗੱਲ ਹੁੰਦੀ ਆ ਹਨਾ ਇਹੋ, ਜੇ ਬੰਦਾ ਇੱਕ ਚੀਜ਼ ਨੂੰ ਭੰਡ ਕੇ ਅਗਲੇ ਨੂੰ ਮਤਲਬ ਵੀ ਸਪੋਰਟਸ ਕਲੱਬ ਨੂੰ ਜਾਂ ਪਿੰਡ ਨੂੰ ਫੇਰ ਉਹਦਾ ਮਤਲਬ ਵੀ ਫਾਇਦਾ ਲੈਣਾ ਚਾਹੇ, ਉਹ ਮਾੜੀ ਗੱਲ ਹੈ ਹਨਾ।
ਹੂੰ ਟੂਰਨਾਮੈਂਟ ਸੀ ਵਾਲੀਬਾਲ ਦਾ?
ਵਾਲੀਬਾਲ ਦਾ ਟੂਰਨਾਮੈਂਟ ਸੀ ਕੱਲ੍ਹ ਖਤਮ ਹੋਇਆ ਰਾਤੀ।
ਓਕੇ।
ਤਕਰੀਬਨ ਕੋਈ ਨਾ ਕੋਈ ਮੈਚ ਹੁੰਦਾ ਰਹਿੰਦਾ, ਬੰਦੇ ਬਹੁਤ ਆ ਬਾਹਰੋਂ ਸਪੋਰਟ ਕਰਦੇ, ਕੋਈ ਨਾ ਕੋਈ ਮੈਚ ਤਿੰਨ ਚਾਰ ਟੂਰਨਾਮੈਂਟ ਹੁੰਦੇ ਹੀ ਰਹਿੰਦੇ ਲਗਭਗ ਸਾਡੇ ਪਿੰਡ ਦੇ, ਕਬੱਡੀ ਦੇ, ਕੋਈ ਵਾਲੀਬਾਲ ਦੇ।
ਹੂੰ
ਚਲੋ ਸਾਰੇ ਵਧੀਆ ਗੱਲ ਹੀ ਆ, ਕੋਈ ਪਲੇਅਰ ਜੁੜਿਆ ਰਹਿੰਦਾ ਹਨਾ ਗਰਾਊਂਡ ਦੇ ਨਾਲ।
ਹੂੰ ਨਹੀਂ, ਮੋਟਰ ਲੱਗੀ ਆ, ਪਾਣੀ ਦੀ ਸਹੂਲਤ ਭਾਈ ਸਾਰੀ ਆ, ਜਿਮ ਵਗੈਰਾ ਹੈਗਾ।
ਹਾਂ ਹਾਂ, ਉਹ ਜਿੰਮ ਤੇ ਦੇਖੋ ਜਿੱਦਾਂ ਪੁਰਾਣੇ ਬੰਦਿਆਂ ਨੇ, ਬਾਹਰਲਿਆਂ ਨੇ ਵੀ ਸਪੋਰਟ ਕਰ ਕਰਕੇ ਹਨਾ ਜਿੰਮ ਬਣਾਈ ਆ ਸਾਰੀ। ਦੇਖੋ ਜੀ ਬਹੁਤ ਦੁਨੀਆ ਦੇ ਪਲੇਅਰ ਹੋਏ ਆ ਹਨਾ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਸਾਡੇ ਸਾਡੇ ਇਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਬਾਬਾ ਹੰਦਾਲ ਸਪੋਰਟਸ ਕਲੱਬ ਪਿੰਡ ਬੋਪਾਰਾਏ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਭੁਲੱਥ, ਇੱਥੇ ਦੇ ਅਸੀਂ ਸਾਰੇ ਪੁਰਾਣੇ ਪਲੇਅਰ, ਨਵੇਂ ਪਲੇਅਰ ਜਿੰਨੇ ਵੀ ਸਾਰੇ ਸਪੋਰਟਸ ਕਲੱਬ ਦੇ ਤੁਸੀਂ ਦਿਖਾ ਸਕਦੇ ਆ, ਸਾਰੇ ਆਏ ਆ ਮੋਹਤਬਾਰ।
ਹਾਂਜੀ। ਹੂੰ ਹੂੰ ਹੂੰ
ਤੇ ਮੇਨ ਇੱਕ ਚੱਕਰ ਆ ਜੀ, ਸਾਡੇ ਲਗਭਗ ਸਤਵੰਜਵਾਂ ਅਠਵੰਜਾ ਟੂਰਨਾਮੈਂਟ ਲਗਭਗ ਹੋ ਚੁੱਕਾ ਹੈ ਨਾ ਪਿੰਡੋਂ।
ਹਾਂਜੀ।
ਬਹੁਤ ਪੁਰਾਣਾ, ਕਹਿਣ ਦਾ ਮਤਲਬ ਸਾਡੇ ਜਸਵੀਰ ਸਿੰਘ ਘੁੱਗ ਸਪੋਰਟਸ ਕਲੱਬ ਦੇ ਪ੍ਰਧਾਨ, ਸੁਖਵੀਰ ਸੁੱਖਾ ਕੈਨੇਡਾ, ਇੰਦਰਜੀਤ ਦੁਬਈ ਤੇ ਮਦਨਪਾਲ ਕਬੱਡੀ ਕੋਚ, ਤੇ ਆਪਣਾ ਬਹੁਤ ਨਾਂ ਰੋਸ਼ਨ ਕੀਤਾ ਪਿੰਡ ਦਾ ਹਨਾ, ਸਤਵਿੰਦਰ ਇਕਹੱਤਰ ਬਹੱਤਰ ਮੁੰਡਾ।
ਹੂੰ ਹੂੰ
ਤੇ ਕਹਿਣ ਦਾ ਮਤਲਬ ਵੀ ਅੱਜ ਤੱਕ ਵੀ ਕਿਸੇ ਸਪੋਰਟਸ ਕਲੱਬ ਨੇ ਕਿਸੇ ਨਾਲ ਧੋਖਾ ਨਹੀਂ ਕੀਤਾ। ਇਸ ਬੰਦੇ ਸਾਰੇ ਗਵਾਹ ਆ, ਤੁਸੀਂ ਪਲੇਅਰ ਬੈਠੇ ਆ, ਇਹਨਾਂ ਨੂੰ ਪੁੱਛ ਸਕਦੇ ਆ, ਕਿਸੇ ਨਾਲ ਧੋਖਾ ਨਹੀਂ ਕੀਤਾ ਅੱਜ ਤੱਕ ਕਿਸੇ ਵੀ ਪਲੇਅਰ ਨੇ ਜਾਂ ਪਲੇਅਰ ਦੀ ਹੈਲਪ ਨਹੀਂ ਕੀਤੀ। ਇਹ ਸਿਰਫ ਕਹਿਣ ਦੀਆਂ ਗੱਲਾਂ ਆ। ਤੇ ਜਿੱਥੇ ਵੀ ਸਪੋਰਟਸ ਕਲੱਬ ਨੂੰ ਕਿਹਾ ਉੱਥੇ ਸਪੋਰਟਸ ਕਲੱਬ ਖੜੀ ਆ। ਜਿੱਦਾਂ ਅੱਜ ਤੱਕ ਤੁਸੀਂ ਦੇਖ ਸਕਦੇ ਆ ਵੀਡੀਓ ਔਨ ਰਿਕਾਰਡ, ਬਾਰਾਂ ਬਾਰਾਂ ਖੇਤ ਜਾ ਕੇ ਗੋਪੀ ਹੁਣੀ ਮਾਸਟਰ ਜੀ ਆ, ਲਖਵਿੰਦਰ ਜੀ ਆਪਣੇ ਪਿੱਛੇ ਆਪਣੇ ਪ੍ਰਧਾਨ ਆ ਜੀ ਕਸ਼ਮੀਰ ਸਿੰਘ ਆਪਣੇ ਕਿਸਾਨ ਯੂਨੀਅਨ ਤੋਂ, ਇਹਨਾਂ ਨੂੰ ਪੁੱਛ ਸਕਦੇ ਆ, ਮੈਂਬਰ ਪੰਚਾਇਤ ਵੀ ਆ, ਵੀ ਬਾਰਾਂ ਬਾਰਾਂ ਖੇਤ ਚੌਦਾਂ ਚੌਦਾਂ ਖੇਤ ਜਾ ਕੇ ਲੋਕਾਂ ਦੇ ਪੱਧਰੇ ਕੀਤੇ ਚਾਰ ਚਾਰ ਲੱਖ ਰੁਪਈਆ ਲਾ ਕੇ ਲਗਭਗ। ਤੇ ਹੋਰ ਮੁੰਡਾ ਕਾਲਾ ਸੀ ਪਿੰਡੋਂ, ਉਹਦਾ ਪੀਜੀਆਈ ਜਾ ਕੇ ਇਲਾਜ ਕਰਾਇਆ ਜਿੰਨੇ ਕੁ ਹੋ ਸਕੇ। ਫਿਰ ਮੁੰਡਾ ਕਾਕਾ ਸੀ ਕਬੱਡੀ ਪਲੇਅਰ, ਉਹਦਾ ਜਾ ਕੇ ਇਲਾਜ ਕਰਾਇਆ। ਤੇ ਜਿੰਨੇ ਵੀ ਕੰਮ ਆ ਜੀ ਅੱਜ ਤੱਕ ਸਪੋਰਟਸ ਕਲੱਬ ਨੇ ਬਹੁਤ ਚਿਰਾਂ ਤੋਂ ਕਰਦੇ ਆਏ ਤਾਂ ਹੁਣ ਵੀ ਕਰਦੇ ਆ ਨਾ, ਕਦੀ ਕਿਸੇ ਨੂੰ ਨਾ ਨਹੀਂ ਕੀਤੀ ਹੈ ਨਾ। ਆਹ ਤਾਂ ਹੁਣ ਪਤਾ ਨਹੀਂ ਕਿੱਦਾਂ ਕਿਹੜੇ ਬੈਨੀਫਿਟ ਵਾਸਤੇ ਬੰਦੇ ਨੇ ਇਹਨੇ ਪਿੰਡ ਦਾ ਵੀ ਜਲੂਸ ਕੱਢਿਆ ਬੋਪਾਰਾਏ ਦਾ। ਆਪਣਾ ਇੱਕ ਪਿੰਡ ਬੋਪਾਰਾਏ ਕਪੂਰਥਲੇ ਡਿਸਟ੍ਰਿਕਟ ਚੋਂ ਬਹੁਤ ਵਧੀਆ ਪਿੰਡ ਆ, ਵੱਡਾ ਪਿੰਡ ਆ ਔਰ ਪੁਰਾਣਾ ਕਬੱਡੀ ਦਾ, ਜਿੱਦਾਂ ਲੱਖਣ ਕੇ ਵੱਡੇ ਆ, ਇਹ ਵੀ ਪਿੰਡ ਪੁਰਾਣਾ ਕਬੱਡੀ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਆ ਹਨਾ। ਇੱਕ ਜਲੂਸ ਕੱਢਣ ਵਾਲੀ ਗੱਲ ਹੁੰਦੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਮੈਨੂੰ ਕੋਈ ਪਿੰਡ ਦਾ ਸਪੋਰਟ ਨਹੀਂ ਕਰਦਾ, ਮੈਨੂੰ ਉਹ ਨਹੀਂ ਕਰਦਾ। ਉਹ ਬੰਦਾ ਸਨੀ ਜਿਹੜੇ ਮੁੰਡੇ ਨੇ ਵੀਡੀਓ ਪਾਈ ਆ, ਉਹਨੂੰ ਇੱਥੇ ਆ ਆ ਜਾਵੇ, ਉਹਨੂੰ ਇੱਥੇ ਕਾਲ ਲਾ ਲੈਂਦੇ ਤੁਹਾਡੇ ਸਾਹਮਣੇ ਹਨਾ। ਕਿਹੜੇ ਬੰਦੇ ਨੇ ਉਹਨੂੰ ਮੋਟਰਸਾਈਕਲ ਦਾ ਕਿਹਾ, ਇਕਵੰਜਾ ਹਜ਼ਾਰ ਦੀ ਗੱਲ ਕਰਦਾ, ਮੋਟਰਸਾਈਕਲ ਦੀ ਗੱਲ ਕਰਦਾ, ਕਬੱਡੀ 'ਚੋਂ ਰੋਂਦਾ ਮੈਂ ਘਰ ਗਿਆ, ਇਦਾਂ ਦੀਆਂ ਗੱਲਾਂ ਕੀਤੀਆਂ ਹਨਾ। ਤੇ ਆਹ ਜਿੰਨੇ ਬੰਦੇ ਆ ਇੱਥੇ, ਬੰਦੇ ਬਾਹਰੋਂ ਵੀ ਆਏ ਆ, ਮੈਂ ਤੁਹਾਨੂੰ ਲਿਸਟ ਕੱਢ ਕੇ ਦਿਖਾ ਦਿੰਦਾ, ਔਨ ਰਿਕਾਰਡ ਪੈਸੇ ਪਾਏ ਆ ਬੰਦਿਆਂ ਨੇ ਬਾਹਰੋਂ। ਕਿਸੇ ਦੀ ਸਤਾਰਾਂ ਹਜ਼ਾਰ ਦੀ ਲਿਸਟ ਆ, ਕਿਸੇ ਦੀ ਦਸ ਹਜ਼ਾਰ ਦੀ ਆ, ਕਿਸੇ ਦੀ ਘੱਟੋ ਘੱਟ ਪੱਚੀ ਬੰਦੇ ਹੋਣੇ ਆ ਨਾ। ਮੈਂ ਤੁਹਾਨੂੰ ਗਿਣਾ ਵੀ ਦਿੰਦਾ ਜਾਂ ਦਿਖਾ ਦਿੰਦਾ। ਕਿਸੇ ਨੇ ਪਤਾ ਹੀ ਨਹੀਂ ਜੀ ਕਿੰਨੇ ਕਿੰਨੇ ਪੈਸੇ ਮੰਗਾਏ ਆ ਲੱਗ, ਸਾਨੂੰ ਕੋਈ ਆਈਡੀਆ ਹੀ ਨਹੀਂ ਹਾਲੇ ਤੱਕ। ਕਿਉਂਕਿ ਇਹਦੀ ਵਜ੍ਹਾ ਕੀ ਕਿ ਆਪਾਂ ਕਿਸੇ ਦੀ ਹੈਲਪ ਕਰਦੇ ਆ, ਆਪਾਂ ਦੱਸ ਕੇ ਥੋੜ੍ਹਾ ਕਰਦੇ ਆ। ਕਿਸੇ ਨੇ ਆਪਾਂ ਨੂੰ ਹੈਲਪ ਮੰਗੀ, ਆਪਾਂ ਪਾ ਨੇ ਚੱਲ ਅੰਦਰ ਗਤੀ ਹੈ ਨਾ। ਆ ਅੱਜ ਪਤਾ ਲੱਗਾ ਮੁੰਡਾ ਸੁੱਖਾ ਆ ਮਸੀਕੋ ਤੋਂ, ਪੱਚੀ ਹਜ਼ਾਰ ਰੁਪਈਆ ਉਹਨੇ ਵੀ ਹੈ ਨਾ ਭੇਜਿਆ ਇਹਨੂੰ।
ਅੱਛਾ ਜੀ।
ਹੋਰ ਜਿੰਨੇ ਵੀ ਬੰਦੇ ਆ, ਮੈਂ ਤੁਹਾਨੂੰ ਕੱਲੇ ਕੱਲੇ ਦਾ ਨੰਬਰ ਲੈ ਲਓ ਜਾਂ ਉਹਨਾਂ ਦੀਆਂ ਵੈਸਟਰਨ ਯੂਨੀਅਨ ਰਸੀਦਾਂ ਦੇਖ ਲਓ, ਸਾਰਾ ਕੁਝ ਕੋਲ ਆ, ਕਿਉਂਕਿ ਉਹਦਾ ਕੋਈ ਝੂਠ ਹੀ ਨਹੀਂ ਹੈ ਨਾ। ਤੇ ਇਹ ਬੰਦੇ ਨੇ ਰੱਜ ਕੇ ਜਲੂਸ ਕੱਢਿਆ ਜਿੱਦਾਂ ਪਿੰਡ ਦਾ ਤੇ ਸਪੋਰਟਸ ਕਲੱਬ ਦਾ ਵੀ ਮੇਰੀ ਕੋਈ ਹੈਲਪ ਨਹੀਂ ਕੀਤੀ। ਹਾਂ, ਜੇ ਤੇਰਾ ਕੋਈ ਨਹੀਂ ਸੂਤ ਆਉਂਦਾ, ਤੇਰੀ ਕਬੱਡੀ 'ਚ ਨਹੀਂ ਤੇਰਾ ਸੂਤ ਆਇਆ ਜਾਂ ਤੇਰੇ ਤੋਂ ਨਹੀਂ ਵਧੀਆ ਖੇਡ ਹੋਇਆ, ਤੂੰ ਫਾਈਨੈਂਸ਼ੀਅਲੀ ਨਹੀਂ ਸੈੱਟ ਹੈਗਾ, ਤੂੰ ਉੱਦਾਂ ਕਿਹਾ ਵੀ ਮੇਰਾ ਪਿੰਡ ਨੇ ਸਾਥ ਦਿੱਤਾ ਆ, ਸਪੋਰਟਸ ਕਲੱਬ ਨੇ ਵੀ ਸਾਥ ਦਿੱਤਾ, ਵੀ ਹੋਰ ਵੀ ਜਿੰਨੇ ਕਬੱਡੀ ਦੇ ਪ੍ਰੇਮੀ ਆ ਮੇਰਾ ਸਾਥ ਦੇਣ, ਮੈਂ ਨਹੀਂ ਤੰਗ ਆ ਹੈ ਨਾ ਇਹ ਗੱਲੋਂ।
ਜਿੱਦਾਂ ਆਪਣਾ ਵੀ ਸਣੀ ਭਰਾ ਨਾਲ ਬਹੁਤ ਪਿਆਰ ਆ, ਜਿੱਦਾਂ ਬਚਪਨ ਦਾ ਇਕੱਠੇ ਬਹੁਤ, ਜਿੱਦਾਂ ਵੀਡੀਓ ਦੇਖ ਕੇ ਬਹੁਤ ਦੁੱਖ ਹੋਇਆ, ਫਿਰ ਵੀ ਫੋਨ ਲਾਇਆ ਉਹਨੂੰ, ਫਿਰ ਵੀ ਇਹੀ ਪੁੱਛਿਆ ਕਿ ਭਰਾ ਜੇ ਕੋਈ ਹੋਈ ਗੱਲਬਾਤ ਤਾਂ ਦੱਸ ਨਾ ਕਿ ਕੀ ਤੈਨੂੰ ਕਿਹਨੇ ਕਿਹਾ। ਉਹ ਕੁਛ ਸ਼ਰਾਰਤੀ ਭਾਜੀ ਬੰਦੇ ਜਾਂ ਕੁਛ ਵੀ ਕਹਲਾ, ਜਿਨ੍ਹਾਂ ਦਾ ਪਿੰਡ 'ਚ ਕਹਲਾ ਵਜੂਦ ਨਹੀਂ, ਉਹ ਹਿਸਾਬ।
ਤੇ ਅਸੀਂ ਕਿਹਾ ਫਿਰ ਉਹਨਾਂ ਨੇ ਤੇਰੇ ਨਾਲ ਗਲਤ ਕੀਤਾ ਜਾਂ ਉਹਨਾਂ ਨੂੰ ਪੁੱਛਣਾ। ਤੇ ਸਾਡੇ ਬਾਹਰਲੇ ਬੰਦੇ ਵੀ ਕਹਿੰਦੇ ਉਹਨਾਂ ਨੇ ਕਿਹਾ ਮੋਟਰਸਾਈਕਲ ਦੇਣ, ਜਿਨ੍ਹਾਂ ਨੇ ਕਿਹਾ ਆ। ਬਸ ਇਹੀ ਗੱਲਬਾਤ ਹੋਈ ਭਾਜੀ। ਹੁਣ ਵੀ ਉਹਨਾਂ ਫੋਨ ਕੀਤਾ ਸੀ ਤਾਂ ਕਹਿੰਦਾ ਮੇਰੀ ਮੰਮੀ ਨਹੀਂ ਠੀਕ ਤੇ ਮੈਂ ਹੁਣ ਆ ਨਹੀਂ ਸਕਦਾ ਬਸ।
ਬਾਕੀ ਆਪਣੇ ਸ- ਸਣੀ ਦਾ ਭਾਈ ਬੈਕਗ੍ਰਾਉਂਡ ਕਿੱਦਾਂ ਦਾ ਵਾ ਘਰ ਦਾ, ਕਿਉਂਕਿ ਤੁਸੀਂ ਤਾਂ ਮਤਲਬ ਕਿ ਉਹਦੇ ਪਿੰਡ ਦੇ ਵਿੱਚ ਰਹਿੰਦੇ ਰਹੇ ਆ ਹਨਾ, ਵੀ ਉਹਨੂੰ ਕਿੱਦਾਂ ਦੀ ਸਪੋਰਟ ਹੋਈ ਆ ਪਿੰਡ ਵੱਲੋਂ?
ਭਾਜੀ ਬੈਕਗ੍ਰਾਉਂਡ ਤਾਂ ਜਿੱਦਾਂ ਉੱਦਾਂ ਤਾਂ ਚੱਲ ਦਿਹਾੜੀ ਟੱਪਾ ਹੀ ਕਰਦੇ, ਇਹ 'ਚ ਤਾਂ ਕੋਈ ਸ਼ੱਕ ਨਹੀਂਗਾ।
ਹੂੰ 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 ਹੂੰ
ਤੇ ਉੱਦਾਂ ਪਿੰਡ ਜਿੱਦਾਂ ਯਾਰ ਦੋਸਤ ਜਿਹੜੇ ਨਾਲ ਖੇਡਦੇ ਰਹੇ ਆ ਮੁੰਡੇ, ਉਹਨਾਂ ਨੂੰ ਜਿੱਦਾਂ ਦਰਦ ਸ਼ੁਰੂ ਤੋਂ ਰਿਹਾ ਆ, ਉਹ ਉਹਨਾਂ ਨੇ ਕੋਈ ਇੱਦਾਂ ਕਸਰ ਨਹੀਂ ਛੱਡੀ ਤੇ ਕੋਈ ਇੱਦਾਂ ਨਹੀਂ ਕੋਈ ਮਤਲਬ ਕਿ ਭਰਾਵਾਂ ਵਾਂਗੂ ਹੀ ਰਹੇ ਸ਼ੁਰੂ ਤੋਂ ਹੀ।
ਹੂੰ ਹੂੰ ਅੱਛਾ।
ਪਿਆਰ ਹੁਣ ਵੀ ਬਹੁਤ ਆ।
ਹੂੰ ਹੂੰ
ਹੁਣ ਵੀ ਸਾਨੂੰ ਜਿੱਦਾਂ ਵੀਡੀਓ ਪਾਉਣ ਲੱਗੇ ਦੁੱਖ ਵੀ ਹੋ ਰਿਹਾ ਕਿ ਅਸੀਂ ਆਪਣੇ ਬੰਦੇ ਵਿਰੁੱਧ ਪਾਉਣ ਰਹੇ ਆ ਵੀਡੀਓ, ਉਹਨੇ ਮਤਲਬ ਕਿ ਕੋਈ ਐਡੀ ਗੱਲ ਵੀ ਨਹੀਂ ਸੀਗੀ।
ਵੀ ਆਪਣੇ ਤੁਹਾਡੇ ਮਨ 'ਚ ਇਹ ਗੱਲ ਆ ਵੀ ਜੇ ਉਹ ਆਣ ਕੇ ਸਾਡੇ ਨਾਲ ਕਿਤੇ ਗੱਲ ਕਰ ਲੈਂਦਾ ਵੀ ਅਸੀਂ ਉਹਦੇ ਵਾਸਤੇ ਫਿਰ ਵੀ ਆਪਣੇ ਖੜੇ ਸੀਗੇ।
ਹਾਂ ਹਾਂਜੀ ਹਾਂਜੀ ਬਿਲਕੁਲ, ਅਸੀਂ ਤਾਂ ਭਾਜੀ ਗਾਂਹ ਵੀ ਖੜੇ ਹੋਣਾ ਹੀ ਆ, ਕਿਉਂਕਿ ਇਹ ਕੋਈ ਮਤਲਬ ਕਿ ਗੱਲਬਾਤ ਅਸੀਂ ਕਿਹਾ ਕਲੀਅਰ ਕਰ ਲਵੇ ਆ ਕੇ, ਕੋਈ ਇੱਦਾਂ ਨਿਗਾ ਕਿ ਇਹ ਕੋਈ ਗਾਂਹ ਤੋਂ ਅਸੀਂ ਦੁਸ਼ਮਣੀ ਪਾ ਲੈਣੀ ਉਹਨਾਂ ਇਹਦੇ ਬਾਰੇ।
ਹੂੰ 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 ਵੈਸੇ ਭਾਈ ਤੁਹਾਡਾ ਤਾਂ ਯਾਰ ਦੋਸਤ ਆ, ਵੈਸੇ ਉਹਦੇ ਨਾਲ ਤੁਸੀਂ ਨਾ ਖੁੱਲ੍ਹ ਕੇ ਗੱਲ ਕੀਤੀ ਆ ਵੀ ਯਾਰ ਤੂੰ ਮਤਲਬ ਕਿ ਇਦਾਂ ਵੀਡੀਓ ਦੇ ਵਿੱਚ ਕਾਹਤੋਂ ਬੋਲਿਆ?
ਹਾਂ ਹਾਂ ਭਾਜੀ ਮੈਂ ਉਦਣ ਹੀ ਕੀਤੀ, ਉਦਣ ਹੀ ਮੈਂ ਕਹਿੰਦਾ ਪਰੇਸ਼ਾਨ ਬਹੁਤ ਸੀ ਭਾਜੀ, ਕਹਿੰਦਾ ਮੈਂ ਬਹੁਤ ਦੁਖੀ ਸੀ।
ਅੱਛਾ। ਹਾਂ ਹਾਂ ਹੂੰ ਹੂੰ
ਹੁਣ ਵੀ ਮੈਂ ਕਿਹਾ ਤੇ ਆਪਾਂ ਕਿਹੜਾ ਤੈਨੂੰ, ਕਹਿੰਦਾ ਮੈਂ ਮਤਲਬ ਕਿ ਘਰੇ ਆ ਕੇ ਬਹੁਤ ਰੋਇਆ ਉਦਣ, ਤੇ ਦੱਸਿਆ ਸੀ ਮੁੰਡੇ ਦਾ ਮਹਿਤਾਬ ਦਾ ਵੀ ਉਹਨੇ ਇੱਥੇ ਹੈਗਾ ਇਸ ਟਾਈਮ, ਤੇ ਕਹਿੰਦਾ ਮੇਰੇ ਨਾਲ ਇੱਦਾਂ ਇੱਦਾਂ।
ਹੂੰ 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 ਅੱਛਾ ਜੀ।
ਮੈਂ ਕਿਹਾ ਸਨੀ ਯਾਰ ਆਪਣੀ ਤਾਂ ਕੋਈ ਗੱਲ ਨਹੀਂ ਹੋਈ, ਮੈਂ ਕਿਹਾ ਕਮੇਟੀ ਦੇ ਵਿੱਚ ਮੈਂ ਹਰੇਕ ਟਾਈਮ ਜਾਂਦਾ ਰਿਹਾ, ਜਿੰਨੀਆਂ ਮੀਟਿੰਗਾਂ ਹੋਈਆਂ ਨਾ ਟੋਟਲੀ, ਤੇ ਮੈਂ ਹਰੇਕ ਵਾਰੀ ਨਾਲ ਹੀ ਸੀਗਾ।
ਹੂੰ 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 ਹੂੰ
ਮੈਂ ਕਿਹਾ ਇੱਕ ਵਾਰੀ ਵੀ ਸਨੀ ਕਿਸੇ ਨੇ ਗੱਲ ਨਹੀਂ ਕੀਤੀ, ਮੈਂ ਕਿਹਾ ਕੀਤੀ ਹੁੰਦੀ ਤਾਂ ਆਪਾਂ ਕਹਿ ਨਹੀਂ ਦਿੰਦੇ ਤੈਨੂੰ, ਮੈਂ ਕਿਹਾ ਅਸੀਂ ਨਹੀਂ ਤੈਨੂੰ ਦੱਸਣਾ ਸੀ, ਮੈਂ ਕਿਹਾ ਕੋਈ ਗੱਲ ਨਹੀਂ ਹੋਈ।
ਹੂੰ
ਫਿਰ ਉਹ ਦੋ ਚਾਰ ਬੰਦਿਆਂ ਦੇ ਉਹਨੇ ਨਾਂ ਲਾਏ, ਜਿੱਦਾਂ ਕਹ ਲਓ ਕਿ ਉਹ ਉਹ ਹਿਸਾਬ ਕਿ ਉਹ ਉੱਦਾਂ ਨਾਲ ਤੁਰੇ ਫਿਰਦੇ ਹੁੰਦੇ ਜਿਹੜੇ।
ਹੂੰ
ਤੇ ਮੈਂ ਕਿਹਾ ਯਾਰ ਸਾਡੇ ਸਾਹਮਣੇ ਤਾਂ ਗੱਲ ਨਹੀਂ ਹੋਈ ਹੋਈ, ਜਾਂ ਤੂੰ ਉਹਨਾਂ ਨੂੰ ਪੁੱਛ। ਕਹਿੰਦਾ ਉਹ ਮੈਨੂੰ ਵਧਾਈਆਂ ਦੇਈ ਜਾਣ ਆ ਕੇ ਘਰੇ ਕਿ ਤੈਨੂੰ ਮੋਟਰਸਾਈਕਲ ਦੇਣ ਮਿਲਣਾ ਤੇ ਕੀ ਐਂ ਜੋ।
ਹੂੰ ਅੱਛਾ।
ਮੈਂ ਕਿਹਾ ਫਿਰ ਸਾਨੂੰ ਨਹੀਂ ਪਤਾ ਵੀ ਇਹਦੇ ਬਾਰੇ ਨਾ, ਵੀ ਮਤਲਬ ਕਿ ਏਡੀ ਕੋਈ ਗੱਲ ਵੀ ਨਹੀਂ ਸੀ। ਫਿਰ ਪਿੰਡ ਫੇਰ ਵੀ ਅਸੀਂ ਨਾ ਭਾਜੀ ਗੁਰਦੇ ਗੁਰਦੇਵ ਭਾਜੀ ਆ ਸਾਡਾ, ਇਹ ਕਹਿੰਦਾ ਇਹ ਜਿੱਦਾਂ ਥੋੜ੍ਹਾ ਦੁਖੀ ਜਿਹਾ ਬਹੁਤ ਆ।
ਹੂੰ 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 ਹਾਂਜੀ।
ਤੇ ਫਿਰ ਅਸੀਂ ਬਾਹਰ ਦੋ ਚਾਰ ਐਨ ਆਰ ਆਈਆਂ ਨੂੰ ਲਾਇਆ, ਤਾਂ ਉਹ ਕਹਿੰਦਾ ਕੋਈ ਨਹੀਂ ਤੁਸੀਂ ਨਾ ਇੱਦਾਂ ਆਪਣਾ ਭਰਾ ਆ। ਤੇ ਫਿਰ ਇਹਦਾ ਨਾ ਇੱਥੇ ਸਨਮਾਨ ਵੀ ਕੀਤਾ ਸੀ।
ਅੱਛਾ।
ਹਾਂਜੀ, ਗਰਾਊਂਡ ਦੇ ਵਿੱਚ ਵੀਡੀਓ ਮੈਂ ਲੱਭੀ, ਮੈਨੂੰ ਲੱਭੀ ਨਹੀਂ, ਇਹਦੇ ਕੋਲ ਹੈਗੀ ਆ ਉਹ, ਕੋਈ ਨਹੀਂ ਉਹਦਾ ਲੈ ਵੀ ਲਵਾਂਗੇ। ਇੱਥੇ ਗਰਾਊਂਡ ਦੇ ਸੱਦ ਕੇ ਸਾਰੇ ਮੁੰਡੇ ਸੀ ਆ ਤਕਰੀਬਨ,
ਉਹਦੀ ਵੀਡੀਓ ਆਪਾਂ ਵਿੱਚ ਮੈਂਸ਼ਨ ਕਰ ਦੇਵਾਂਗੇ, ਕੋਈ ਨਹੀਂ, ਤੁਸੀਂ ਮੈਨੂੰ ਭੇਜ ਦਿਓ।
ਜੇ ਤਾਂ ਮਿਲ ਗਈ ਉਹ ਮਿਲਣੀ ਉਤੋਂ ਹੀ ਨਾ, ਸਾਨੂੰ ਪਤਾ ਨਹੀਂ ਇਹ ਵੀਡੀਓ ਦੀ ਇੰਨੀ ਲੋੜ ਪੈਣੀ, ਆਪਾਂ ਤਾਂ ਉਦੋਂ ਹੀ ਕੱਟਤੀ।
ਅੱਛਾ। ਹੂੰ ਹੂੰ
ਤੇ ਪਰ ਹੁਣ ਆਹ ਚੱਕਰ ਪੈ ਗਿਆ, ਮਿਲੀ ਨਹੀਂ ਵੀਡੀਓ, ਨਹੀਂ ਤਾਂ ਇੱਥੇ ਕੀਤੀ ਸੀ ਗਰਾਊਂਡ ਦੇ ਵਿੱਚ ਬਣਾ ਕੇ ਸਨਮਾਨ ਕੀਤਾ ਸੀ ਬਾਅਦ ਚੋਂ।
ਹੂੰ ਬਾਕੀ ਆਪਣੇ ਚਲੋ ਬਾਈ ਗਲਤੀਆਂ ਇਨਸਾਨ ਕੋਲ ਵੀ ਹੁੰਦੀਆਂ ਵਾ, ਜੇ ਹੁਣ ਵੀ ਉਹਨੂੰ ਹਨਾ ਵੀ।
ਉਹ ਭਾਜੀ ਕੋਈ ਗੱਲ ਵੀ ਨਹੀਂ ਐਡੇ ਯਾਰ, ਆਪਣੇ ਬੰਦੇ ਦਰਿਆ ਆ, ਐਡੀ ਗੱਲ ਨਹੀਂ ਕੋਈ।
ਹਾਂ ਹਾਂ ਹੂੰ ਹੂੰ
ਅਸੀਂ ਤਾਂ ਆਪ ਕਹਿੰਦੇ ਆ ਸਾਡਾ ਕਿਹੜਾ ਉੱਥੇ ਕੋਈ ਚੱਕਰ ਆ ਉਹਨਾਂ, ਅਸੀਂ ਤਾਂ ਸਾਰਾ ਨਾਲ ਹੀ ਰਹਿਣਾ ਆ, ਨਾ ਅਸੀਂ ਦੁਸ਼ਮਣੀ ਪਾ ਕੇ ਰਾਜੀ ਆ।
ਹੂੰ
ਹੁਣ ਵੀ ਉਹਨਾਂ ਇਹੀ ਗੱਲ ਸੀ, ਮੈਂ ਕਿਹਾ ਆਪਾਂ ਕੋਈ ਇੱਕ ਮਤਲਬ ਕਿ ਗੱਲਬਾਤ ਹੀ ਕਰਨੀ ਆ, ਕੋਈ ਇੱਦਾਂ ਥੋੜ੍ਹਾ ਕਿ ਤੇਰੇ ਤੋਂ ਕੋਈ ਤੈਨੂੰ ਮਾੜਾ ਬਣਾਉਣਾ ਜਾਂ ਤੈਨੂੰ ਤੇਰੇ ਤੋਂ ਗਲਤੀਆਂ ਬਣਾਈ ਜਾਣੀਆਂ, ਇੱਦਾਂ ਦਾ ਕੋਈ ਚੱਕਰ ਨੀ ਗਾ।
ਹਾਂਜੀ। ਹੂੰ ਹੂੰ
ਆਪਾਂ ਇਕੱਠੇ ਹੀ ਚੱਲਣਾ, ਕੋਈ ਸ਼ੁਰੂ ਤੋਂ ਵੀ ਇੱਦਾਂ ਨਹੀਂ ਅਸੀਂ ਇਕੱਠੇ ਹੀ ਚੱਲਦੇ ਰਿਹਾ ਵੀ ਸਾਡੇ 'ਚ ਹੀ ਆ।
ਅੱਛਾ।
ਹਾਂ ਬਹੁਤ ਜ਼ਿਆਦਾ ਇੱਦਾਂ ਵੀ ਨਹੀਂ ਕੋਈ, ਪਰ ਕਈ ਵਾਰੀ ਕਹ ਲਓ ਸਮਾਂ ਮਾੜਾ ਹੁੰਦਾ ਜਾਂ ਕੋਈ ਪਤਾ ਬੰਦਾ ਹੁਣ ਕੀ ਪਤਾ ਭਾਜੀ, ਆਪਾਂ ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ।
ਹੂੰ
ਬਾਕੀ ਪੱਖ ਆ ਆਪੋ ਆਪਣਾ, ਕੋਈ ਇੱਦਾਂ ਦਾ ਨੀਗਾ।
ਹਾਂਜੀ। ਬਾਕੀ ਇੱਕ ਵੀਰ ਜੀ ਤੁਸੀਂ ਆਪਣੇ ਗੱਲ ਕਰਦੇ ਪਏ ਸੀ ਜਿਹੜੇ ਜਿਹੜੇ ਭਰਾਵਾਂ ਨੇ ਸਣੀ ਨੂੰ ਪੈਸੇ ਪਾਏ ਸੀਗੇ ਤੇ ਉਹ ਤੁਹਾਡੇ ਕੋਲ ਬਾਹਰ ਜਿੰਨੇ ਵੀ ਐਨ ਆਰ I ਭਰਾ ਉਹਨਾਂ ਨੇ ਲਿਸਟ ਪਾਈ ਸੀਗੀ।
ਬਿਲਕੁਲ ਜੀ ਬਿਲਕੁਲ, ਜਿੱਦਣ ਦੀ ਜਿੱਦਣ ਦੀ ਲਗਭਗ ਬ੍ਰਦਰ ਤੁਹਾਡੀ ਵੀਡੀਓ ਪਈ ਆ ਨਾ ਉਹ, ਉਦਣ ਦੇ ਪਤਾ ਹੀ ਨਹੀਂ ਕਿੰਨੇ ਕੁ ਬਾਹਰੋਂ ਫੋਨ ਆਏ ਹਨ।
ਹੂੰ ਹੂੰ
ਚਲੋ ਬਾਹਰਲੇ ਪਿੰਡਾਂ ਦੇ ਵੀ, ਸਾਡੇ ਪਿੰਡ ਦੇ ਗਰੁੱਪ ਦੇ ਵੀ, N R I sports club Boparai ਤੇ ਬਹੁਤ ਬੰਦਿਆਂ ਦੇ ਫੋਨ ਆਏ ਆ। ਮੈਂ ਤੁਹਾਨੂੰ ਇੱਕ ਮੋਟੀ ਮੋਟੀ ਲਿਸਟ ਦੀ ਦੱਸਦਾ ਆ ਜਿਹੜੇ ਬੰਦੇ ਨੇ ਉਹਦੀ ਹੈਲਪ ਕੀਤੀ ਹੈ। ਕਹਿੰਦਾ ਮੈਨੂੰ ਪਿੰਡ ਵਾਲਿਆਂ ਨੇ ਕਦੀ ਕੋਈ ਸਪੋਰਟ ਨਹੀਂ ਕੀਤੀ। ਸਭ ਤੋਂ ਪਹਿਲਾਂ ਦੇਖੋ ਯੂ ਐਸ ਏ, ਇਹ ਗੋਪੀ ਦੇ ਬ੍ਰਦਰ ਆ, ਚਾਚੇ ਤਾਇਆਂ ਦੇ ਮੁੰਡੇ।
ਅੱਛਾ ਜੀ।
ਅਮਨਾ ਦੀਪੂ, ਦੋ ਭਰਾ ਆ, ਉਹ ਬੰਦਿਆਂ ਨੇ ਇਹਨੂੰ ਪੈਸੇ ਪਾਏ ਹਨਾ। ਮੁੰਡਾ ਘੋੜਾ ਆ ਬਿਜਲੀ ਵਾਲੇ ਬਿੰਦੇ ਦਾ ਬ੍ਰਦਰ ਅਮਰੀਕਾ, ਉਹ ਬੰਦੇ ਨੇ ਪੈਸੇ ਪਾਏ ਨਾ। ਡਾਕਟਰ ਗੁਰਵਿੰਦਰ ਆ ਕਬੱਡੀ ਪਲੇਅਰ, ਉਹ ਬੰਦੇ ਨੇ ਇਹਨੂੰ ਪੈਸੇ ਪਾਏ ਹਨਾ।
ਹੂੰ
ਲੱਖੀ ਪ੍ਰਦੀਪ ਦੋ ਭਰਾ ਲੰਬੜਾਂ ਚੋਂ ਅਮਰੀਕਾ ਆ, ਉਹ ਬੰਦਿਆਂ ਨੇ। ਇਹ ਅਮਰੀਕਾ ਵਾਲੇ ਬੰਦੇ ਤੁਹਾਨੂੰ ਗਿਣਾਉਣਾ ਹਨਾ। ਕੁਲਵਿੰਦਰ ਮੁੰਡਾ ਇੱਕ, ਉਹ ਸੁੱਚੇ ਦਾ ਮੁੰਡਾ, ਉਹਨੇ ਪੈਸੇ ਪਾਏ ਇਹਨੂੰ ਹਨਾ। ਅੱਗੇ ਕੈਨੇਡਾ ਤੋਂ ਆ ਜਾਓ, ਰਣਜੀਤ ਕਾਲੂ, ਹਰਦੇਵ ਕਾਲਾ, ਬਲਜੀਤ ਜੀਤਾ, ਮਲਕੀਤ ਪੁੱਤਰ ਸੋਹਣ ਸਿੰਘ, ਉਹਨਾਂ ਨੇ ਪੈਸੇ ਪਾਏ ਨਾ। ਯੂਰਪ ਆ ਜਾਓ, ਫਰਾਂਸ ਤੋਂ ਕੈਫ ਇਟਲੀ, ਸ਼ਿੰਦਾ ਭਾਈ ਆਸਟ੍ਰੇਲੀਆ ਤੋਂ ਭਾਈ ਭਜਨ, ਬੈਲਜੀਅਮ ਤੋਂ ਬੋਬੀ ਮੁੰਡਾ ਪੁੱਤਰ ਕੁਲਦੀਪ ਸਿੰਘ, ਮਲੇਸ਼ੀਆ ਤੋਂ ਭਾਈ ਗੁਰਦੇਵ ਨੇ, ਜੀਤਾ ਭਾਈ ਸਮਿੱਤਰ ਦਾ ਮੁੰਡਾ, ਪੰਮਾ ਜੋ ਆਪ ਮੁੰਡਾ ਕਬੱਡੀ ਪਲੇਅਰ ਸੀਗਾ, ਉਹ ਬੰਦੇ ਨੇ ਵੀ ਹੈਲਪ ਕੀਤੀ, ਉਹ ਵੀ ਬਾਹਰ ਗਿਆ ਚਲੋ।
ਜੀ ਹੂੰ ਹੂੰ
ਤੇ ਮੁੰਦੀ ਵੀ ਪਵਾਈ ਇੱਕ ਜਗ੍ਹਾ ਨਾ ਮੈਚ ਤੇ ਕਿਤੇ।
ਅੱਛਾ ਜੀ।
ਪੈਸੇ ਦੀ ਤਾਂ ਬਥੇਰੀ ਹੈਲਪ ਕੀਤੀ ਹੈ। ਬਾਕੀ ਲੋਕਾਂ ਨੇ ਜਿੱਦਾਂ ਕਹਿਣ ਦਾ ਮਤਲਬ ਵੀ ਦੋ ਦੋ ਤਿੰਨ ਤਿੰਨ ਵਾਰੀ ਵੀ ਇੱਥੇ ਮੁੰਡਾ ਸੁੱਖਾ ਬੈਠਾ ਆ ਮਸੀਕੋ ਤੋਂ, ਉਹ ਬੰਦੇ ਨੇ ਵੀ ਇਹਨੂੰ ਪੱਚੀ ਹਜ਼ਾਰ ਦੀ ਲਗਭਗ ਹੈਲਪ ਕੀਤੀ, ਜਿਹੜਾ ਸਾਨੂੰ ਤਾਂ ਪਤਾ ਹੀ ਨਹੀਂ ਕਹਿਣ ਦਾ ਮਤਲਬ।
ਹੂੰ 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 ਹੂੰ
ਉਹਨਾਂ ਦੇ ਗਾਂਹ ਭੂਆ ਦੇ ਮੁੰਡੇ ਜਿੰਨੇ ਵੀ ਗਾਂਹ ਹੋਰ ਰਿਸ਼ਤੇਦਾਰਾਂ ਨੂੰ ਫੋਨ ਫਾਨ ਗਏ ਆ, ਉਹ ਤਾਂ ਉਹਦਾ ਤਾਂ ਨਾਂ ਹੀ ਨਹੀਂ ਹਲੇ ਨਾ, ਜਾਂ ਸਾਨੂੰ ਪਤਾ ਹੀ ਨਹੀਂ ਹੋਰ ਕਿਹੜੀ ਕਿਹੜੀ ਜਗ੍ਹਾ ਤੋਂ। ਫਿਰ ਦੂਜਾ ਹਾਂ ਮਲੇਸ਼ੀਆ, ਬਹਿਰੀਨ ਬੰਦੇ ਟਿਕਟਾਂ ਲਾ ਕੇ ਉੱਥੇ ਭੇਜਿਆ ਨਾ, ਕੰਮ ਨਹੀਂ ਕੀਤਾ ਜਾਂ ਖੇਡਿਆ ਨਹੀਂ, ਕੁਛ ਨਹੀਂ ਕੀਤਾ, ਉਹ ਸਾਨੂੰ ਨਹੀਂ ਪਤਾ।
ਅੱਛਾ।
ਹੁਣ ਹਰ ਬੰਦਾ ਭਾਈ ਫੈਮਿਲੀ ਪਾਲਦਾ, ਹਰ ਬੰਦਾ ਪਾਲਦਾ ਆ।
ਹੂੰ
ਜਿੰਨੇ ਪਲੇਅਰ ਆ ਬੰਦੇ, ਕੋਈ ਮਾਤੜ ਵੀ ਆ, ਕੋਈ ਤਗੜਾ ਵੀ ਆ, ਘਰੋਂ ਕੋਈ ਜਿੱਦਾਂ ਵੀ ਆਪਣਾ ਟਾਈਮ ਹਰ ਇੱਕ ਬੰਦਾ ਆਪ ਹੀ ਸਾਰਦਾ ਆ। ਅੱਜ ਕੱਲ੍ਹ ਤਾਂ ਇੱਦਾਂ ਦਾ ਸਮਾਂ, ਕੋਈ ਪੰਜ ਸੌ, ਅੱਠ ਸੌ, ਹਜ਼ਾਰ ਰੁਪਈਆ ਦਿਹਾੜੀ ਵੀ ਇੱਥੇ ਬੰਦੇ ਪਿੰਡ 'ਚ ਕਮਾਉਂਦੇ ਆ।
ਹੂੰ
ਜੇ ਨਹੀਂ ਆਪਣਾ ਕਬੱਡੀ 'ਚ ਕਿਤੇ ਜ਼ਿੰਦਗੀ 'ਚ ਨਹੀਂ ਆਪਾਂ ਨੂੰ ਆਪਾਂ ਨੂੰ ਨਹੀਂ ਤਰੱਕੀਆਂ ਮਿਲੀਆਂ ਕਬੱਡੀ 'ਚ, ਤਾਂ ਹੋਰ ਕੰਮ ਕਰ ਲਓ, ਕੋਈ ਗੱਲ ਨਹੀਂ।
ਹੂੰ ਹੂੰ
ਤੁਸੀਂ ਜੁੜੇ ਆ, ਸਪੋਰਟਸ ਕਲੱਬ ਤੁਹਾਡੀ ਹੈਲਪ ਕਰ ਰਹੀ ਆ, ਔਨ ਰਿਕਾਰਡ ਆ, ਬੰਦਿਆਂ ਨੇ ਪੈਸੇ ਪਾਏ ਹਨ, ਫੇਰ ਕਿਹੜੀ ਗੱਲੋਂ ਭੰਡੀ ਹੈ ਨਾ। ਬੰਦੇ ਜਿੰਨੇ ਐਨ ਆਰ ਆਈ ਭਰਾ ਸਾਡੇ ਸੇਵਾ ਕਰਨੀ ਚਾਹੁੰਦੇ ਜਾਂ ਗਾਂਹ ਵੀ ਕਰਨੀ ਆ ਨਾ, ਅਗਲਿਆਂ ਦਾ ਦਿਲ ਟੁੱਟਦਾ ਇਹ 'ਚ, ਅਗਲੇ ਦਾ ਮਨ ਨਹੀਂ ਕਰਦਾ ਕਿ ਕਿਸੇ ਨੂੰ ਪੈਸੇ ਪਾਈਏ।
ਹੂੰ ਹੂੰ ਹਾਂਜੀ।
ਜੇ ਆਪਾਂ ਬਾਹਰਲੀਆਂ ਕੰਟਰੀਆਂ ਤੋਂ ਉੱਥੇ ਕਿਹੜੇ ਰੁੱਖਾਂ ਨੂੰ ਲੱਗੇ ਆ, ਮਿਹਨਤ ਕਰਦੇ ਆ ਆਪਾਂ ਦਿਨ ਪਰ ਰਾਤ ਹੈ ਨਾ, ਬੰਦੇ ਮਿਹਨਤ ਕਰਕੇ ਜੇ ਕੋਈ ਰੁਪਈਆ ਕਿਸੇ ਨੂੰ ਪਾਉਂਦਾ ਤਾਂ ਉਹਦਾ thank you ਕਰੋ ਵੀ ਹਾਂ ਵੀ ਭਾਈ ਤੂੰ ਮੇਰੀ ਹੈਲਪ ਕੀਤੀ ਆ ਹਨਾ, ਨਾ ਕਿ ਉਹਨੂੰ ਭੰਡੋ ਹਨਾ।
ਹੂੰ
ਹੋਰ ਵੀ ਪਲੇਅਰਾਂ ਨੂੰ ਇਹੋ ਬੇਨਤੀ ਆ ਵੀ ਜੇ ਕਿਸੇ ਆਪਣੀ ਹੈਲਪ ਕੋਈ ਕਰਦਾ ਨਾ, ਅਗਲੇ ਦੀ ਮਿਹਰਬਾਨੀ, thank you ਕਰੋ, ਨਾ ਉਹਨੂੰ ਭੰਡੋ ਨਾ। ਹਾਂ ਜੇ ਤੁਹਾਨੂੰ ਫਾਈਨੈਂਸ਼ੀਅਲੀ ਕੋਈ ਲੋੜ ਆ ਹਨਾ, ਕਿਸੇ ਚੀਜ਼ ਦੀ ਤੁਸੀਂ ਤੰਗ ਆ ਜਾਂ ਕਿੱਦਾਂ ਵੀ ਆ ਹਨਾ, ਦੱਸੋ ਵੀ ਹਾਂ ਵੀ ਮੇਰੀ ਸਪੋਰਟਸ ਕਲੱਬ ਨੇ ਵੀ ਬਹੁਤ ਮਦਦ ਕੀਤੀ, ਪਿੰਡ ਨੇ ਵੀ ਕੀਤੀ ਆ, ਵੀ ਮੈਨੂੰ ਆਹ ਚੀਜ਼ ਦੀ ਲੋੜ ਆ ਤੇ ਜਿੰਨੇ ਕਬੱਡੀ ਦੇ ਪ੍ਰੇਮੀ ਆ ਮੈਂ ਵੀਡੀਓ ਰਾਹੀਂ ਕਹਿਣਾ ਵੀ ਮੈਨੂੰ ਮੇਰੀ ਮੇਰੀ ਹੈਲਪ ਕਰੋ, ਹਨਾ।
ਹੂੰ।
ਅਗਲੇ ਨੂੰ ਦੱਸੋ ਸਿੱਧੀ ਗੱਲ ਨਾ, ਭੰਡ ਕੇ ਕਿਸੇ ਨੂੰ ਕਿਸੇ ਨੂੰ ਭੰਡ ਕੇ ਸਪੋਰਟਸ ਕਲੱਬ ਨੂੰ ਜਾਂ ਪਿੰਡ ਨੂੰ ਭੰਡ ਕੇ ਆਪਾਂ ਉਹਦਾ ਕੋਈ ਬੈਨੀਫਿਟ ਲਈਏ, ਉਹ ਵਧੀਆ ਗੱਲ ਨਹੀਂ ਹੈ ਨਾ। ਇਹੋ ਹੀ ਆ ਪਲੇਅਰਾਂ ਨੂੰ ਵੀ, ਸਨੀ ਨੂੰ ਵੀ ਇਹੋ ਹੀ ਆ ਵੀ ਇਦਾਂ ਦਾ ਕੰਮ ਮੇਰਾ ਵੀਰ ਨਹੀਂ ਕਰੀਦਾ ਹੁੰਦਾ। ਜਿੰਨੇ ਵੀ ਗਾਂਹ ਬੰਦੇ ਹੈਲਪ ਕਰਨਾ ਚਾਹੁੰਦੇ ਆ, ਸਾਰਿਆਂ ਦਾ ਮਨ ਟੁੱਟਦਾ ਹਨਾ। ਉਦੋਂ ਦੇ ਘੱਟੋ ਘੱਟ ਵੀ ਬਹੁਤ ਜ਼ਿਆਦਾ ਬਾਹਰੋਂ ਫੋਨ ਆਏ, ਹਰ ਇੱਕ ਬੰਦਾ ਜਿਹਨੇ ਪੈਸਾ ਪਾਇਆ ਉਹਦੇ ਦੁੱਖ ਲੱਗਾ ਇਹ ਗੱਲ ਦਾ ਕਿ ਇੱਕ ਤਾਂ ਅਸੀਂ ਕਿਸੇ ਦੀ ਹੈਲਪ ਕੀਤੀ, ਇੱਕ ਬੰਦਾ ਉੱਪਰੋਂ ਸਾਨੂੰ ਇਦਾਂ ਕਹਿ ਰਿਹਾ ਹੈ ਨਾ।
ਬਾਕੀ ਅੰਕਲ ਜੀ, ਤੁਸੀਂ ਕੋਈ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ? ਦੇਖ ਲਓ ਭਾਈ, ਤੁਸੀਂ ਕਰ ਦਿਓ। ਹਾਂਜੀ ਭਾਈ।
ਲਓ ਜੀ, ਜਿੱਦਾਂ ਭਾਜੀ ਸਪੋਰਟਸ ਕਲੱਬ ਨੇ ਨਾ ਮਤਲਬ ਪਲੇਅਰਾਂ ਨੂੰ ਅਪਲਿਫਟ ਕਰਨ ਦੇ ਲਈ ਪੂਰਾ ਆਪਣਾ ਜ਼ੋਰ ਲਾਇਆ, ਕੋਚ ਤੱਕ ਮੁਹੱਈਆ ਕਰਾਇਆ, ਉਹਨੂੰ ਤਨਖਾਹ ਜਿਹੜੀ ਆ ਉਹ ਸਪੋਰਟਸ ਕਲੱਬ ਵੱਲੋਂ ਦਿੰਦੇ ਰਹੇ ਆ।
ਹੂੰ ਹੂੰ।
ਔਰ ਉਹ ਕੋਚ ਜਾਣੀ ਕਿ ਸੀਗਾ ਵੀ ਕੋਈ ਪੰਜਾਹ ਪਚਵੰਜਾ ਸਾਲ ਉਮਰ ਆ ਸੀ ਉਹਨਾਂ ਦੀ, ਉਹ ਕੋਚਿੰਗ ਦਿੰਦੇ ਸੀਗੇ।
ਅੱਛਾ ਜੀ।
ਈਵਨ ਇਹਨੂੰ ਵੀ ਆਫਰ ਕੀਤੀ ਸੀ ਵੀ ਤੂੰ ਗਰਾਊਂਡ 'ਚ ਆਇਆ ਕਰ, ਉੱਥੇ ਨਿਆਣਿਆਂ ਨੂੰ ਜਿੱਦਾਂ ਆ ਕੇ ਪ੍ਰੈਕਟਿਸ ਵਗੈਰਾ ਕਰਾਵੇ ਗਰਾਊਂਡ ਦੇ ਵਿੱਚ, ਤੇ ਜੇ ਉਹ ਉਹਦੀ ਹੈਲਪ ਕੀਤੀ ਜਾ ਸਕਦੀ ਸੀ ਤੇ ਇਹਦੀ ਵੀ ਕੀਤੀ ਜਾ ਸਕਦੀ ਸੀਗੀ।
ਹੂੰ ਹੂੰ।
ਹੈਲਪ ਵੱਲੋਂ ਵੈਸੇ ਜਿੱਦਾਂ ਅਵਤਾਰ ਨੇ ਤੁਹਾਨੂੰ ਬਰੀਫਲੀ ਦੱਸ ਦਿੱਤਾ ਬਾਈ ਨੇਮ ਕੱਲੇ ਕੱਲੇ ਬੰਦੇ ਦਾ ਵੀ ਕਿਹਨੇ ਕਿੰਨੇ ਪੈਸੇ ਦਿੱਤੇ ਹਨ, ਮਤਲਬ ਕੋਈ ਕਸਰ ਨਹੀਂ ਛੱਡੀ ਹੈਗੀ।
ਹੂੰ ਹੂੰ ਹੂੰ। ਹੂੰ ਹੂੰ।
ਪਰ ਉਹ ਜੇ ਹੁਣ ਲਾਇਆ ਜਾਵੇ ਨਾ ਬਈ ਇੱਕ ਗੱਲ ਕਹਿਣੀ ਬਈ ਜਿਹੜਾ ਫਾਈਨੈਂਸ਼ੀਅਲੀ ਬੰਦਾ ਤੰਗ ਆ ਤਾਂ ਉਹਨੂੰ ਆਪਾਂ ਸਪੋਰਟ ਕਰਨੀ ਆ। ਹੁਣ ਐਕਚੁਅਲ ਪ੍ਰੋਬਲਮ ਇਹ ਹੈਗੀ ਆ ਵੀ ਉਹਨੇ ਘਰ ਬਣਾਇਆ, ਜਿੱਥੋਂ ਤਾਈਂ ਮੇਰੇ ਸੋਰਸਸ ਨੇ ਦੱਸਿਆ, ਉਹਨੇ ਕਿਸੇ ਬੈਂਕ ਦੇ ਕੋਲੋਂ ਲੋਨ ਲਿਆ ਆ।
ਅੱਛਾ ਜੀ। ਅੱਛਾ ਜੀ।
ਹੁਣ ਕਿਸੇ ਭੈਣ ਭਰਾ ਤੋਂ ਪੈਸੇ ਫੜੇ ਹੋ ਸਕਦੇ, ਇਹਨਾਂ ਕੋਲ ਫੜੇ ਹੋ ਸਕਦੇ, ਇਹਨਾਂ ਕੋਲ ਫੜੇ ਹੋ ਸਕਦੇ, ਉਹਨੂੰ ਆਪਾਂ ਲਾਰਾ ਲਾ ਦਿਆਂਗੇ ਵੀ ਅਟਕ ਕੇ ਦੇ ਦਿਆਂਗੇ।
ਹੂੰ ਹੂੰ।
ਈਵਨ ਯਾਰ ਪਿੰਡ ਦੇ ਬੰਦੇ ਕਹਿਣਗੇ ਚਲੋ ਛੱਡੋ, ਮਤਲਬ ਨਾ ਵੀ ਮਿਲਣਗੇ ਕੋਈ ਗੱਲ ਨਹੀਂ।
ਹੂੰ ਹੂੰ।
ਪਰ ਉਹ ਸਰਕਾਰੀ ਅਦਾਰਾ ਆ, ਉਹਦਾ ਤੇ ਇਹਨਾਂ ਨਾਲ ਕੋਈ ਭੈਣਾਂ ਭਰਾਵਾਂ ਬੰਦੀ ਹੈ ਨਹੀਂ ਗੀ, ਉਹਨਾਂ ਨੇ ਤਾਂ ਆਪਣਾ ਲੋਨ ਰਿਕਵਰ ਕਰਨਾ, ਉਹ ਆਉਂਦੇ ਹੋਣਗੇ, ਕਿਸ਼ਤਾਂ ਕੁਸ਼ਤਾਂ ਟੁੱਟੀਆਂ ਹੋਣਗੀਆਂ।
ਹਾਂਜੀ।
ਪਰ ਉਹ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਤੁਸੀਂ ਮਤਲਬ ਬੈਂਕ ਦਾ ਪੈਸਾ ਵੀ ਮਾਰ ਲਓ, ਮਿਹਨਤ ਕਰੋ, ਠੀਕ ਆ।
ਨਹੀਂ, ਆਪਣੇ ਭਾਈ ਵੀਰ ਜੀ ਵੀ ਕਹਿ ਰਹੇ ਸੀਗੇ ਵੀ ਮਕਾਨ ਵਾਸਤੇ ਵੀ ਹੈਲਪ ਕੀਤੀ ਆ ਹਨਾ ਆਪਣੇ ਤੁਹਾਡੇ ਚੋਂ ਕਿਸੇ ਨੇ,
ਨਹੀਂ ਉਹ ਅਸ
ਸੀਮਟ ਵਗੈਰਾ ਵੀ ਲੈ ਕੇ ਦਿੱਤਾ ਸੀ, ਤੁਸੀਂ ਕਹਿ ਰਹੇ ਸੀ।
ਉਹ ਉੱਦਾਂ ਭਾਜੀ ਹੁਣ ਗੁਪਤ ਕੀਤੀ ਉਹ
ਅੱਛਾ ਅੱਛਾ ਅੱਛਾ,
ਉਹ
ਮੁੰਡਿਆਂ ਨੇ।
ਠੀਕ ਹੈ, ਠੀਕ।
ਜਿਹਨੂੰ ਜਿਹਨੂੰ ਜਿੰਨਾ ਜਿੰਨਾ ਕਿਸੇ ਦਾ ਜਾਣੀ ਕਿ ਲੱਗਾ ਨਾ, ਮਤਲਬ ਕਿਸੇ ਨੂੰ ਅਪਰੋਚ ਕੀਤੀ, ਕਿਉਂਕਿ ਉਹਨਾਂ ਨੇ ਕਿਸੇ ਪਲੇਟਫਾਰਮ ਤੇ ਤਾਂ ਗੱਲ ਨਹੀਂ ਕੀਤੀ।
ਹੂੰ ਹੂੰ। ਹੂੰ।
ਪਰਸਨਲੀ ਗੁਰਪ੍ਰੀਤ ਨੂੰ ਅਪਰੋਚ ਕੀਤਾ, ਯਾਰ ਮੈਨੂੰ ਪੈਸੇ ਦੀ ਲੋੜ ਹੈਗੀ ਆ, ਇਹਨਾਂ ਨੇ ਪੁੱਛਿਆ ਥੋੜ੍ਹਾ। ਦੱਸਣ ਯੋਗ ਗੱਲ ਇਹ ਆ ਵੀ ਜਿਹੜੇ ਬੰਦੇ ਸਾਡੇ ਐਨ ਆਰ ਆਈ ਆ ਨਾ, ਉਹਨਾਂ ਨੇ ਇੱਥੋਂ ਮਾਈਗ੍ਰੇਟ ਹੋ ਗਏ ਆ ਸਿਰਫ ਇੱਕ ਪਿੰਡ ਦਾ ਨਾਂ ਚਮਕਾਉਣ ਵਾਸਤੇ, ਪਿੰਡ ਨਾਲ ਜੁੜੇ ਰਹਿਣ ਕਰਕੇ ਫਾਈਨੈਂਸ਼ੀਅਲੀ ਹੈਲਪ ਆਉਂਦੀ ਆ।
ਹਾਂਜੀ। ਹੂੰ।
ਪੈਸਾ ਤਾਂ ਉੱਥੇ ਵੀ ਸੌਖਾ ਨਹੀਂ ਬਣਦਾ।
ਹਾਂਜੀ ਹਾਂਜੀ।
ਤੇ ਉਹ ਹੁਣ ਉੱਥੋਂ ਇੱਥੇ ਜਿਹੜੇ ਅਸੀਂ ਪੰਜ ਦਸ ਪੰਦਰਾਂ ਬੰਦੇ ਕਲੱਬ ਨੂੰ ਰਨ ਕਰ ਰਹੇ ਹੈਗੇ ਆ, ਕੋਈ ਬੰਦਾ ਵੀ ਈਵਨ ਉਹਨਾਂ ਨੂੰ ਕੋਈ ਸੁਝਾਅ ਦੇ ਜਾਵੇ, ਅੱਖਾਂ ਬੰਦ ਕਰਕੇ ਉਹ ਬੰਦੇ ਕਹਿ ਦਿੰਦੇ ਯਾਰ ਤੁਸੀਂ ਕੰਮ ਕਰ ਲਓ। ਕੋਈ ਵੀ ਪਿੰਡ 'ਚ ਫਰਜ਼ ਕੀਤਾ ਹੁਣ ਇੱਕ ਟ੍ਰੈਂਡ ਚੱਲਣ ਡਿਆ ਵੀ ਪਿੰਡ 'ਚ ਬੂਟੇ ਲਾਓ, ਹਨਾ।
ਹੂੰ। ਅੱਛਾ ਜੀ।
ਇਸ ਤੋਂ ਪਹਿਲਾਂ ਪਿੰਡ ਦੇ ਵਿੱਚ ਇੱਕ ਡਿਸਪੈਂਸਰੀ ਬਣਾਈ ਸੀਗੀ ਫ੍ਰੀ ਆਫ ਕਾਸਟ, ਸਾਰਾ ਖਰਚਾ ਜਿਹੜਾ ਸੀਗਾ ਉਹ ਪਿੰਡ ਦੇ ਲੋਕ ਤਾਂ ਉਹ ਐਨ ਆਰ I ਸਭਾ ਜਿਹੜੀ ਕਰਦੀ ਸੀਗੀ।
ਹੂੰ
ਮਤਲਬ ਫਿਰ ਪਿੰਡ ਚੋਂ ਕੂੜੇ ਚੁੱਕਣ ਵਾਸਤੇ ਡਰਮ ਸਿਸਟਮ ਬਣਾਇਆ ਸੀ।
ਹੂੰ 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 ਹੂੰ
ਮਤਲਬ ਉਹਨਾਂ ਦੇ ਮਨਾਂ ਦੇ ਵਿੱਚ ਯਾਰ ਦਰਦ ਤਾਂ ਹੈਗਾ ਨਾ ਵੀ ਪਿੰਡ ਸਾਡਾ ਸੋਹਣਾ ਦਿਖਣਾ ਚਾਹੀਦਾ, ਪਿੰਡ ਚੰਗਾ ਹੋਵੇ, ਪਿੰਡ ਹਾਸ਼ੀਏ ਤੇ ਗਿਆ, ਕਿਸੇ ਨਮੂਨੇ ਦਾ ਪਿੰਡ ਬਣੇ।
ਹਾਂਜੀ।
ਤੇ ਜੇ ਉਹ ਸਾਰੇ ਬੰਦੇ ਇੰਨਾ ਢਿੱਲ ਲਾ ਰਹੇ ਆ, ਜ਼ੋਰ ਲਾ ਰਹੇ, ਵੈਸੇ ਵੀ ਸਾਡਾ ਪਿੰਡ ਜਿਹੜਾ ਹੈਗਾ ਬੜਾ ਅਗਾਂਹ ਵਧੂ ਆ।
ਹੂੰ ਹੂੰ
ਜਿੰਨੇ ਵੱਡੇ ਮੇਲੇ ਆ, ਅਨੰਦਪੁਰ ਸਾਹਿਬ ਦਾ, ਸੂਸਾਂ ਦਾ, ਜਿੱਥੇ ਲੰਗਰ ਵਗੈਰਾ ਚੱਲਦੇ ਹੈਗੇ ਆ, ਸੂਸਾਂ ਭਾਜੀ ਹੁਣੀ ਲੰਗਰ ਰਨ ਕਰਦੇ ਆ, ਅਨੰਦਪੁਰ ਸਾਹਿਬ ਦਾ ਇੱਥੇ ਮੁੰਡਾ ਕੁਲਵੰਤ ਆ ਉਹ ਰਨ ਕਰਦੇ, ਮੈਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਨਾ ਇੱਦਾਂ ਵੱਡੇ ਵੱਡੇ ਕੰਮ ਚੱਲਦੇ ਆ।
ਅੱਛਾ ਜੀ।
ਸੋ ਹੈਲਪ ਕਰਨਾ ਨਾ ਕਰਨਾ ਕੋਈ ਏਡੀ ਵੱਡਾ ਇਸ਼ੂ ਨਹੀਂ ਸੀਗਾ, ਤੇ ਕੀਤੀ ਵੀ ਆ।
ਹੂੰ
ਇੱਕ ਕੰਮ ਨੂੰ ਉਹਨਾਂ ਨੂੰ ਕਹੋ ਤਾਂ ਗਰੁੱਪ ਉਹਨਾਂ ਦੇ ਬਣੇ ਹੈਗੇ ਆ, ਲੱਖਾਂ ਰੁਪਈਏ ਉਹ ਇਕੱਠੇ ਹੋ ਜਾਂਦੇ ਹੈਗੇ ਆ।
ਹੂੰ ਹਾਂਜੀ।
ਪਿੰਡ ਦੇ ਵਿੱਚ ਕੰਮ ਕੀਤੇ ਵੀ ਆ, ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੁਬਾਰਾ ਦੁਬਾਰਾ ਗਿਣਾਉਂਦੇ ਚੰਗੇ ਵੀ ਨਹੀਂ ਲੱਗਦੇ ਹੈਗੇ ਵੀ ਜਾਣੀ ਜਿੰਨੇ ਸੇਵਾ ਦੇ ਕੰਮ ਹੁਣ ਵੀ ਕੋਈ ਵਿੱਢ ਲਓ, ਸੋਚ ਲਓ ਇੱਥੇ ਜਿਹੜਾ ਹੈਗਾ ਉਹਨਾਂ ਨੂੰ ਦੱਸ ਦਿਓ।
ਹੂੰ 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 ਹੂੰ
ਆ ਪ੍ਰਧਾਨ ਸਾਹਿਬ ਆ, ਹੁਣ ਇਹ ਸਿਵਿਆਂ ਦੇ ਵਿੱਚ ਨਾ ਸਾਡੇ ਕਬਰਸਤਾਨ ਦੇ ਵਿੱਚ ਕੰਮ ਚੱਲਦਾ ਸੀਗਾ, ਮਤਲਬ ਉਹ ਜੇ ਸਰਕਾਰੀ ਲੈਵਲ ਦੇ ਉੱਤੇ ਲਾਈਏ ਤਾਂ ਸਿਵੇ ਸਾਡੇ ਹੱਲੇ ਹੋਰ ਦਸ ਸਾਲ ਨਹੀਂ ਬਣਨੇ।
ਅੱਛਾ ਜੀ। ਹੂੰ
ਹਰ ਸਾਲ ਸਾਡੇ ਐਨ ਆਰ I ਵੀਰ ਬਾਹਰੋਂ ਆ ਜਾਂਦੇ ਆ, ਉਹ ਪੈਸੇ ਵਿਚਾਰੇ ਦੇ ਜਾਂਦੇ, ਉਹਨਾਂ ਕੁ ਪੈਸਾ ਲਾ ਲੈਂਦੇ, ਬਾਅਦ 'ਚ ਖਰਾਬ ਹੋ ਜਾਂਦਾ। ਤਾਂ ਐਤਕੀ ਪ੍ਰਧਾਨ ਸਾਹਿਬ ਹੁਣੀ ਕਹਿੰਦੇ ਵੀ ਆਪਾਂ ਸਿਵਿਆਂ ਦਾ ਕੰਮ ਨਿਬੇੜ ਦੇਣਾ।
ਹੂੰ
ਇਹਨਾਂ ਨੇ ਮੇਰੇ ਨਾਲ ਸਲਾਹ ਕੀਤੀ, ਹੋਰ ਬੰਦਿਆਂ ਬਾਹਰਲਿਆਂ ਨਾਲ ਗੱਲ ਕੀਤੀ ਵੀ ਆਪਾਂ ਫੰਡਸ ਵਿੱਚੋਂ ਐਨ ਆਰ I ਪੈਸੇ ਦੇ ਵਿੱਚ ਉੱਤੇ ਪੈਸਾ ਲਾ ਦਈਏ ਨਾ। ਉਹ ਇਹ ਗਵਾਹ ਇਸ ਗੱਲ ਦੇ, ਟੋਟਲ ਕੰਮ ਕੰਪਲੀਟ ਕਰਕੇ ਉਹਦਾ ਫੇਰ ਬੰਦ ਕੀਤਾ ਵੀ ਜੇ ਉਹਨਾਂ ਦਾ ਮੈਸੇਜ ਇਹ ਸੀਗਾ ਵੀ ਜਿੰਨੇ ਲੱਗਦੇ ਲਾ ਦਿਓ, ਇੱਕ ਵਾਰੀ ਕੰਮ ਨਿਬੇੜ ਦਿਓ ਇਹ, ਹਨਾ।
ਹੂੰ
ਸੋ ਇਸ ਕਰਕੇ ਪੈਸੇ ਪੱਖੋਂ ਉਹਨਾਂ ਵੱਲੋਂ ਸਾਨੂੰ ਕੋਈ ਨਾ ਤਾਂ ਕਮੀ ਪੇਸ਼ੀ ਆ, ਨਾ ਕੋਈ ਤੰਗੀ ਤੁਰਸ਼ੀ ਹੈਗੀ ਆ। ਉਹਨਾਂ ਦੇ ਮਨਾਂ 'ਚ ਤਾਂ ਯਾਰ ਇੱਕੋ ਹੀ ਗੱਲ ਹੈਗੀ ਆ ਵੀ ਅਸੀਂ ਪਿੰਡੋਂ ਛੱਡ ਆਏ ਆ, ਹਨਾ, ਤੇ ਪਿੰਡ ਸਾਡਾ ਹੱਸਦਾ ਰਵੇ, ਵਸਦਾ ਰਵੇ, ਤੇ ਫਾਈਨੈਂਸ਼ੀਅਲੀ ਉਹ ਹੈਲਪ ਕਰ ਸਕਦੇ ਆ, ਉਹ ਕਰਦੇ ਵੀ ਆ।
ਹਾਂਜੀ।
ਉਹਨਾਂ ਨੂੰ ਚਲੋ ਜਿੱਦਾਂ ਚਿੜੀ ਚੁੰਝ ਭਰ ਲੈ ਗਈ, ਨਦੀ ਨਾ ਮੁੱਕਿਓ ਨੀਰ, ਉਹ ਗੱਲ ਹੈਗੀ ਵੀ ਉਹਨਾਂ ਨੇ ਮਤਲਬ ਸਿਰਫ ਇੱਕ ਉਹਨਾਂ ਦਾ, ਹਾਂ ਉਹ ਮਤਲਬ
ਕਦੀ ਵੀ ਨਹੀਂ ਨਾ ਕਰਦੇ, ਕਿਸੇ ਗੱਲੋਂ ਵੀ ਨਹੀਂ ਨਾ ਕਰਦੇ। ਹੁਣ ਆਹ ਤਾਜੀ ਆ ਬੂਟਿਆਂ ਦਾ ਦਿਲ ਕਹਿਣ ਡਏ ਆ, ਬੂਟਿਆਂ ਦਾ ਕਹਿਣ ਡਏ, ਟਰਾਲੀਆਂ ਭਰ ਭਰ ਲਿਆਓ ਬੂਟਿਆਂ ਦੀਆਂ, ਜਿੰਨਾ ਜੀ ਕਰਦਾ ਲਿਆਓ, ਪਿੰਡ 'ਚ ਲਾਓ ਜਿੱਥੇ ਵੀ, ਹਨਾ। ਵੀ ਅਸੀਂ ਟੋਟਲੀ ਅਸੀਂ ਹੈਲਪ ਕਰਦੇ ਹਾਂ, ਵੀ ਅਸੀਂ ਉਹਦੇ ਪੈਸੇ ਭੇਜਦੇ ਹਾਂ, ਤੁਸੀਂ ਕਰੋ ਸਹੀ ਕੰਮ ਕਰੋ।
ਬਾਕੀ ਆਪਣੇ ਲਾਡੀ ਭਾਈ, ਅਖੀਰ ਦੇ ਵਿੱਚ ਜੇ ਉਹ ਕਬੱਡੀ ਖੇਡਣਾ ਚਾਹੁੰਦਾ ਵਾ ਇਨ ਫਿਊਚਰ ਹਨਾ, ਤੇ ਵੀ ਪਿੰਡ ਉਹਦੀ ਸਪੋਰਟ ਆਪਣੇ ਕਰੂਗਾ?
ਹਾਂ ਹਾਂ, ਸਾਰੇ ਬੰਦੇ ਆ, ਕੋਈ ਚੱਕਰ ਨਹੀਂ, ਹਾਂ
ਅਸੀਂ ਉਹਦੇ ਇਕੱਲੇ ਦੀ ਨਹੀਂ, ਅਸੀਂ ਜਿਹੜਾ ਵੀ ਬੰਦਾ ਖੇਡਣਾ ਚਾਹੁੰਦਾ, ਇਹ ਸਾਡਾ ਮੈਸੇਜ ਆ ਬਈ ਕੋਈ ਜ਼ਰੂਰੀ ਨਹੀਂ ਵੀ ਉਹਦਾ ਹੀ ਇਕੱਲੇ ਦਾ ਕਰਕੇ ਆਪਾਂ ਅੱਜ ਇੰਟਰਵਿਊ ਕਰ ਰਹੇ ਹਾਂ।
ਕੋਈ ਚੱਕਰ ਨਹੀਂ ਇੱਦਾਂ ਦਾ।
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਕਿ ਬੋਪਾਰਾਮਾ ਦਾ ਜਿਹੜਾ ਵੀ ਬੰਦਾ ਕਬੱਡੀ ਨੂੰ ਪਿਆਰ ਕਰਦਾ ਆ, ਕਬੱਡੀ ਖੇਡਣਾ ਚਾਹੁੰਦਾ ਹੈਗਾ ਆ, ਉਹ ਉਹਨੂੰ ਕੋਈ ਫਾਈਨੈਂਸ਼ੀਅਲੀ ਪਿੰਡੋਂ ਜਾਂ ਘਰੋਂ ਕੋਈ ਪ੍ਰੋਬਲਮ ਆ, ਉਹ ਕਬੱਡੀ ਆਪਣਾ ਪਲੇਟਫਾਰਮ ਬਣਿਆ, ਐਨ ਆਰ I group ਹੈਗਾ, ਇਹਨਾਂ ਨਾਲ ਡਿਸਕਸ ਕਰ ਲਓ, ਗੁਰਪ੍ਰੀਤ ਨਾਲ ਕਰ ਲਓ, ਇਹ ਖੁਦ ਮੁੰਡਾ ਉਸ ਮਤਲਬ ਕਲੱਬ ਦਾ ਮੈਂਬਰ ਆ। ਔਰ ਕਿਉਂਕਿ ਕਈ ਵਾਰੀ ਹੁੰਦਾ ਨਾ ਬੰਦਾ ਸਾਡੇ ਨਾਲ ਨਹੀਂ ਗਰੁੱਪ ਗੱਲ ਕਰ ਸਕਦਾ, ਕਬੱਡੀ ਵਾਲਾ ਭਰਾ ਹੈਗਾ, ਇਹਨਾਂ ਤੋਂ ਸਾਰੇ ਬੰਦੇ ਖੁੱਲ੍ਹ ਕੇ ਗੱਲ ਕਰ ਹੀ ਲੈਂਦੇ ਆ। ਇਹਨਾਂ ਕਰ ਲੈਣ, ਦੱਸ ਦੇਣ, ਬਿਨਾਂ ਸ਼ਰਤ, ਬਿਨਾਂ ਸੇਵਾ, ਬਿਨਾਂ ਜਾਤ ਪਾਤ ਭੇਦਭਾਵ, ਕੋਈ ਇੱਦਾਂ ਦਾ ਡਿਸਕ੍ਰਿਮੀਨੇਸ਼ਨ ਨਹੀਂ ਹੁੰਦਾ। ਅਸੀਂ ਫੁੱਲ ਸਪੋਰਟ ਕਰਾਂਗੇ। ਈਵਨ ਡਾਈਟਸ ਤੱਕ ਲਾ ਕੇ ਦਿੱਤੀਆਂ, ਕੋਚ ਮੁਹੱਈਆ ਤੱਕ ਕਰਾ ਕੇ ਦਿੱਤੇ। ਗਾਂਹ ਵੀ ਜੇ ਕਰਨਾ ਚਾਹਣ ਤਾਂ ਅਸੀਂ ਰੈਡੀ ਹਾਂ, ਹਨਾ। ਉਹਨੂੰ ਵੀ welcome ਆ। ਜੋ ਉਹਨੇ ਕਰ ਦਿੱਤਾ, ਚਲੋ ਉਹਦੀ ਜਿੰਨੀ ਕੁ ਅਕਲ ਸੀਗੀ ਜਾਂ ਜਿੰਨੀ ਕੁ ਉਹਦੀ ਸੋਝੀ ਸੀ, ਸਮੱਤ ਸੀ, ਉਹਨੇ ਆਪਣੀ ਯੂਜ਼ ਕਰ ਲਈ। ਜੇ ਉਹ ਵੀ ਆ ਕੇ ਮੇਨ ਸਟਰੀਮ ਦੇ ਵਿੱਚ ਆ ਕੇ ਕਬੱਡੀ 'ਚ ਖੇਡੇ, ਪਲੇਅਰ ਬਣੇ ਤੇ ਗਰਾਊਂਡ ਆਵੇ, ਦੇਖੇ, ਟਾਈਮ ਦੇਵੇ, ਡਿਵੋਸ਼ਨ ਨਾਲ ਖੇਡੇ, ਪੂਰੀ ਉਹਦੀ ਸਪੋਰਟ ਕਰਾਂਗੇ, ਪੂਰੀ ਮਦਦ ਕਰਾਂਗੇ। ਸਾਡੇ ਵੱਲੋਂ ਕੋਈ ਉਹਨੂੰ ਜਿਹੜਾ ਹੈਗਾ ਇਦਾਂ ਦਾ ਹੈਜ਼ੀਟੇਸ਼ਨ ਨਹੀਂ ਹੋਊਗੀ।